ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਦੀਪ ਦਬੁਰਜੀ। ਉੱਨੀ ਜਨਵਰੀ ਨੂੰ ਪਿੰਡ ਘਾਂਗਾ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਬਹੁਤ ਤਗੜਾ ਕਬੱਡੀ ਕੱਪ ਕਰਾਇਆ ਜਾ ਰਿਹਾ ਏ। ਆਪਣੇ ਵੱਲੋਂ ਤੇ ਆਪਣੇ ਵੱਡੇ ਵੀਰ ਗੁਰਵਿੰਦਰ ਘਾਂਗੇ ਵੱਲੋਂ ਖੁੱਲੇ ਸੱਦੇ ਆ। ਸਾਰੇ ਭਰਾਵਾਂ ਨੂੰ ਬੇਨਤੀ ਆ, ਪਹੁੰਚੋ ਤੇ ਮੇਲੇ ਦੀ ਰੌਣਕ ਨੂੰ ਵਧਾਓ। ਆਪਾਂ ਵੀ ਪਹੁੰਚ ਰਹੇ ਆ, ਆਪਣੇ ਘਰ ਦਾ ਮੇਲਾ, ਸਾਰੇ ਭਰਾ ਜ਼ਰੂਰ ਪਹੁੰਚਿਓ।
ਸਤਿ ਸ੍ਰੀ ਅਕਾਲ ਜੀ, ਮਾਰਸ਼ ਬਸਾਲਪੁਰ। ਮਿਤੀ ਉੱਨੀ ਜਨਵਰੀ, ਪਿੰਡ ਕਾਂਗਾ, ਬਹੁਤ ਹੀ ਵਧੀਆ ਕਬੱਡੀ ਕੱਪ ਹੋਣ ਜਾ ਰਿਹਾ, ਜਿੱਥੇ ਬੈਸਟਾਂ ਨੂੰ ਲੰਡੀਆਂ ਜੀਪਾਂ ਰੱਖੀਆਂ ਗਈਆਂ ਨੇ ਤੇ ਆਪਣੇ ਭਰਾ ਗੁਰਵਿੰਦਰ ਕਾਂਗੇ ਵੱਲੋਂ ਖੁੱਲੇ ਸੱਦੇ ਆ। ਸਾਰੇ ਵੀਰਾਂ ਨੇ ਹੁੰਮ ਹੁਮਾ ਕੇ ਪਹੁੰਚਣਾ ਤੇ ਟੂਰਨਾਮੈਂਟ ਦਾ ਆਨੰਦ ਮਾਣਨਾ। ਆਪਾਂ ਵੀ ਆਪਣੀ ਟੀਮ ਲੈ ਕੇ ਪਹੁੰਚ ਰਹੇ ਹਾਂ ਜੀ ਤੇ ਬਾਕੀ ਵੀ ਸਾਰੀਆਂ ਟੀਮਾਂ ਵਧੀਆ ਬਣ ਰਹੀਆਂ। ਤੋ ਸਾਰੇ ਵੀਰਾਂ ਨੂੰ ਬੇਨਤੀ ਹੈ, ਸਾਰੇ ਵੀਰ ਟੂਰਨਾਮੈਂਟ ਤੇ ਪਹੁੰਚੋ ਤੇ ਟੂਰਨਾਮੈਂਟ ਦਾ ਆਨੰਦ ਮਾਣੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਮੈਂ ਕਬੱਡੀ ਪਲੇਅਰ ਸ਼ੀਰਾ ਚੱਕਲੀ ਸ਼ੇਰ। ਉੱਨੀ ਜਨਵਰੀ ਪਿੰਡ ਘਾਂਗਾ, ਜ਼ਿਲ੍ਹਾ ਫਾਜ਼ਿਲਕਾ, ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਆਪਣੇ ਭਰਾ ਗੁਰਵਿੰਦਰ ਘਾਂਗੇ ਵੱਲੋਂ ਸ- ਖੁੱਲੇ ਸੱਦੇ ਆ। ਸਾਰੇ ਪਲੇਅਰਾਂ ਦੇ ਦਰਸ਼ਕਾਂ ਨੂੰ ਬੇਨਤੀ ਕਿ ਹੁੰਮ ਹੁਮਾ ਕੇ ਪਹੁੰਚੋ, ਟੂਰਨਾਮੈਂਟ ਦੀ ਰੌਣਕ ਵਧਾਓ। ਧੰਨਵਾਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅਰਚੋਲਾ ਸਾਹਿਬ। ਇੱਕ ਜ਼ਰੂਰੀ ਬੇਨਤੀ ਕਰਨੀ ਸੀ। ਉੱਨੀ ਜਨਵਰੀ ਨੂੰ ਪਿੰਡ ਘਾਂਗਾ, ਜ਼ਿਲ੍ਹਾ ਫਾਜ਼ਿਲਕਾ, ਆਪਣਾ ਵੀਰ ਗੁਰਵਿੰਦਰ ਘਾਂਗੇ ਵਾਲਾ, ਉਹਦੇ ਪਿੰਡ ਬਹੁਤ ਵੱਡਾ ਮੇਲਾ ਹੋ ਰਿਹਾ ਤੇ ਮੈਂ ਆਪਣੇ ਵੱਲੋਂ ਸਾਰਿਆਂ ਵੀਰਾਂ ਨੂੰ ਬੇਨਤੀ ਕਰਦਾ ਵਾਂ, ਜ਼ਰੂਰ ਪਹੁੰਚੋ ਟੂਰਨਾਮੈਂਟ ਤੇ ਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ ਜੀ। ਬਹੁਤ ਵਧੀਆ ਪਲੇਅਰ ਪਹੁੰਚ ਰਿਹਾ ਉੱਨੀ ਜਨਵਰੀ।